ਭਾਈ ਅਮਰਤਪਾਲ ਸਿੰਘ ਖਾਲਸਾ ਜਿਹਦੇ ਭਰਾ ਤੇ ਨਸ਼ੇ ਦਾ ਪਰਚਾ ਪਾ ਦਿੱਤਾ ਗਿਆ 4 ਗ੍ਰਾਮ ਆਇਸ ਦਾ ਕੋਈ ਆਇਸ ਨਸ਼ਾ ਹੁੰਦਾ ਹੋਊਗਾ ਕਹਿੰਦੇ ਵੀ ਉਹ ਨਸ਼ਾ ਭਾਈ ਅਮਰਤਪਾਲ ਸਿੰਘ ਖਾਲਸਾ ਦੇ ਭਰਾ ਕੋਲੋਂ ਬਰਾਮਦ ਹੋਇਆ ਅਤੇ ਉਹ ਨਸ਼ੇ ਦੀ ਡੋਜ਼ ਲੈਣ ਦੀ ਤਿਆਰੀ ਕਰ ਰਹੇ ਸੀ ਤੇ ਉਹਨਾਂ ਨੂੰ ਗ੍ਰਿਪਦਾਰ ਕਰ ਲਿਆ ਗਿਆ ਤੇ ਇਹ ਨਸ਼ਾ ਮਿਲਣ ਤੋਂ ਬਾਅਦ ਐਸਐਸਪੀ ਸਾਹਿਬ ਨੇ ਕਾਨਫਰੰਸ ਕਰ ਦਿੱਤੀ ਹੈ ਇੱਥੇ ਪਤਾ ਨਹੀਂ ਕਿੰਨੇ ਕੁ ਨਸ਼ੇ ਫੜੇ ਜਾਂਦੇ ਆ ਹਰ ਰੋਜ਼ ਹਰ ਰੋਜ਼ ਕਿਲੋਆਂ ਦੇ ਹਿਸਾਬ ਤੇ ਹੀਰੋਇਨ ਕਿਲੋਆਂ ਦੇ ਹਿਸਾਬ ਤੇ ਫੀਮ ਕਿਲੋਆਂ ਦੇ ਹਿਸਾਬ ਤੇ ਚਿੱਟਾ ਸਮੈਕ ਪਤਾ ਨਹੀਂ ਕਿੰਨਾ ਕੁਸ਼ ਪਰ 4 ਗ੍ਰਾਮ ਤੇ ਮੈਂ ਪਹਿਲੀ ਵਾਰੀ ਕਾਨਫਰੰਸ ਦੇਖੀ ਹੈ ਪਹਿਲੀ ਗੱਲ ਤਾਂ ਦੇਖੋ ਕਾਨਫਰੰਸ ਕੀਤੀ ਆ ਪਰ ਇਹ ਸਭ ਕੁਝ ਹੈਗਾ ਬਾਈ ਝੂਠ ਹੈ ਇਹ ਸਭ ਕੁਝ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ ਕਿਉਂਕਿ ਸਰਕਾਰ ਦੀ ਹੇਠੀ ਹੋ ਰਹੀ ਹੈ ਕਈ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਜੇਲ੍ਹ ਦੇ ਵਿੱਚੋਂ ਬੈਠ ਕੇ ਜਿੱਤ ਗਏ ਨੇ ਤੇ ਜਿੱਤੇ ਵੀ ਸਭ ਤੋਂ ਵੱਡੀ ਲੀਡ ਤੇ ਹੈ ਤਾਂ ਕਰਕੇ ਹੁਣ ਸਰਕਾਰ ਇਹ 도ਗਲੀ ਨੀਤੀ ਦੇ ਉੱਤਰ ਆਈ ਹੈ ਕਿ ਇਸ ਪਰਿਵਾਰ ਨੂੰ ਖਤਮ ਕਿਵੇਂ ਕੀਤਾ ਜਾਵੇ ਇਸ ਪਰਿਵਾਰ ਦੀ ਕਿਰਦਾਰਕੁਸ਼ੀ ਕਿਵੇਂ ਕੀਤੀ ਜਾਵੇ ਇਸ ਪਰਿਵਾਰ ਨੂੰ ਲੋਕਾਂ ਦੇ ਵਿੱਚੋਂ ਖਤਮ ਕਿਵੇਂ ਕੀਤਾ ਜਾਵੇ ਜੋ ਲੋਕ ਇਹਨਾਂ ਪਿਆਰ ਕਰਦੇ ਆ ਜੋ ਲੋਕ ਭਾਈ ਅਮਰਤਪਾਲ ਸਿੰਘ ਖਾਲਸਾਈ ਦੇ ਪਰਿਵਾਰ ਦਾ ਸਾਥ ਦਿੰਦੇ ਆ ਜਾਂ ਭਾਈ ਸਾਹਿਬ ਦਾ ਸਾਥ ਦਿੰਦੇ ਆ ਉਹ ਸਾਥ ਦਿਨੋਂ ਲੋਕਾਂ ਨੂੰ ਕਿਵੇਂ ਹਟਾਈਏ ਇਹ ਸਾਰਾ ਕੁਝ ਸਰਕਾਰ ਦੀ ਬਿਉਤ ਬੰਦੀ ਦੇ ਨਾਲ ਹੋ ਰਿਹਾ ਸੋ ਭਰਾਵੋ ਹੁਣ ਮੈਂ ਪੁੱਛਣਾ ਚਾਹਣਾ ਕਿ ਕਿਹੜੇ ਕਿਹੜੇ ਭਰਾ ਬੋਲਣਗੇ ਕਿਹੜੇ ਕਿਹੜੇ ਭਰਾ ਹੱਕ ਚਾਹਣਗੇ ਜਾਂ ਇਹ ਦੇਖਦੇ ਰਹਿਣਗੇ ਕਿ ਕਿੱਧਰ ਨੂੰ ਹਵਾ ਦੀ ਚੱਲੀ ਉਧਰ ਨੂੰ ਬੋਲਦਾਂਗੇ ਜਾਂ ਇਹ ਦੇਖਣਗੇ ਪਹਿਲਾਂ ਪਰ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਹੋਣਗੇ ਜਿਹੜੀ ਕੌਮ ਨੂੰ ਪਿਆਰ ਕਰਦੇ ਹੋਣਗੇ ਉਹ ਜ਼ਰੂਰ ਬੋਲਣਗੇ ਨਹੀਂ ਮਸੰਦ ਤਾਂ ਇੱਥੇ ਹੈਗੇ ਹੀ ਨੇ ਮਸੰਦ ਤਾਂ ਇੱਥੇ ਪਹਿਲਾਂ ਹੀ ਹੈਗੇ ਨੇ ਨਰੈਨੂ ਮਾਨ ਤੇ ਇੱਥੇ ਪਹਿਲਾਂ ਹੀ ਬਹੁਤ ਨੇ ਆ ਜਿਹੜੇ ਕੌਮ ਦੇ ਵਿੱਚ ਰਹਿ ਕੇ ਵੀ ਦਿੱਲੀ ਵਾਲਿਆਂ ਦਾ ਸਾਥ ਦੇਈ ਜਾਂਦੇ ਐ ਭਾਜਪੀ ਦਾ ਸਾਥ ਦੇਈ ਜਾਂਦੇ ਕਾਂਗਰਸ ਦਾ ਸਾਥ ਦੇਈ ਜਾਂਦੇ ਬਦਲ ਕਿਆਂ ਸਾਥ ਦੇਈ ਜਾਂਦੇ ਹੁਣ ਗੱਲ ਇਹ ਐ ਭਰਾਵੋ ਕਿ ਸਰਕਾਰ ਦੀਆਂ ਨੀਤੀਆਂ ਕਿੰਨੀਆਂ ਮਾੜੀਆਂ ਨੇ ਸਿੱਖਾਂ ਦੇ ਨਾਲ ਐਵੇਂ ਕਿਉਂ ਹੁੰਦਾ ਆ ਰਿਹਾ ਐ ਇਹ ਅੱਜ ਨਹੀਂ ਕਿ ਕੋਈ ਅੱਜ ਇਹ ਬਿਉਤਬੰਦੀ ਘੜ ਕੇ ਸਿੱਖਾਂ ਨੂੰ ਬਦਨਾਮ ਕਰ ਰਹੇ ਨੇ ਇਹ ਸ਼ੁਰੂ ਤੋਂ 1947 ਤੋਂ ਬਾਅਦ ਤੇ ਪਹਿਲਾਂ ਵੀ ਪਰ ਜਦੋਂ ਦੀ ਮੇਰੀ ਸੁਤ ਸੰਭਲੀ ਐ ਮੈਂ ਬਹੁਤ ਦੇਖ ਲਿਆ ਯਾਰ ਪਹਿਲਾਂ ਪਤਾ ਨਹੀਂ ਕੀ ਕੁਝ ਹੋਇਆ ਹੋਊਗਾ ਜੋ ਸੁਣਿਆ ਹੈ ਨਾ ਪਰ ਅੱਖੀਂ ਦੇਖ ਅੱਖੀਂ ਦੇਖ ਰਿਆਂਗੇ ਹੁਣ ਤਾਂ ਕਿਵੇਂ ਸਾਡੇ ਗੁਰੂਆਂ ਦੀਆਂ ਬੇਇੱਜ਼ਤੀਆਂ ਹੋ ਜਾਂਦੀਆਂ ਨੇ ਕਿਵੇਂ ਜਾਪ ਕਰਦੀ ਸੰਗਤ ਤੇ ਗੰਦੇ ਪਾਣੀ ਪਾ ਦਿੱਤੇ ਜਾਂਦੇ ਐ ਕਿਵੇਂ ਸਾਡੀਆਂ ਹਿੱਕਾਂ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਕਿਵੇਂ ਸਿੱਖਾਂ ਦੀ کردارਕੁਸ਼ੀ ਕਰ ਦਿੱਤੀ ਜਾਂਦੀ ਐ ਕਿਵੇਂ ਸਿੱਖਾਂ ਨੂੰ ਅੱਤਵਾਦੀ ਬਣਾ ਦਿੱਤਾ ਜਾਂਦਾ ਹੈ ਕਿਵੇਂ ਸਿੱਖਾਂ ਦੇ ਐਨਐਸਏ ਲਾ ਕੇ ਡਿਬਰੂਗੜ੍ਹ ਭੇ ਦਿੱਤਾ ਜਾਂਦਾ ਇਹ ਤਾਂ ਆਪਣੇ ਹੁਣ ਦੀਆਂ ਗੱਲਾਂ ਨੇ ਪਹਿਲਾਂ ਕੀ ਕੁਝ ਹੁੰਦਾ ਹੋਊਗਾ ਇਹ ਪਤਾ ਨਹੀਂ ਪਰ ਬਜ਼ੁਰਗਾਂ ਤੋਂ ਸੁਣਦੇ ਆ ਕਿ ਇਦੋਂ ਵੀ ਮਾੜੇ ਹਾਲਾਤ ਰਹੇ ਆ ਸਾਡੀ ਕੌਮ ਦੇ ਸਾਡੀ ਕੌਮ ਨਾਲ ਹੀ ਕਿਉਂ ਹੁੰਦਾ ਕਿਉਂਕਿ ਸਾਡੀ ਕੌਮ ਸੱਚ ਬੋਲਦੀ ਹੈ ਹੱਕ ਸੱਚ ਦੀ ਲੜਾਈ ਲੜਨਾ ਜਾਣਦੀ ਹੈ ਤਾਂ ਕਰਕੇ ਹੱਕ ਮੰਗਣ ਵਾਲੇ ਲੋਕਾਂ ਨੂੰ ਹਮੇਸ਼ਾ ਹੀ ਇਥੋਂ ਦੀਆਂ ਹਕੂਮਤਾਂ ਨੇ ਅੱਤਵਾਦੀ ਬਣਾਇਆ ਹੱਕ ਮੰਗਣ ਵਾਲੇ ਲੋਕਾਂ ਨੂੰ ਹਮੇਸ਼ਾ ਹੀ ਜੇਲ੍ਹਾਂ ਦੇ ਵਿੱਚ ਭੇਜਿਆ ਪਰਚੇ ਪਾਏ ਨੇ ਹੱਕ ਮੰਗਣ ਤੇ ਅੱਜ ਤੁਹਾਨੂੰ ਹੱਕ ਨਹੀਂ ਮਿਲਦੇ ਅੱਜ ਤੁਹਾਨੂੰ ਪਰਚੇ ਮਿਲਦੇ ਐ ਅੱਜ ਤੁਹਾਨੂੰ ਕਰਦਾਰ 쿠ਸੀ ਮਿਲਦੀ ਐ ਇਹ ਕੁਝ ਸਾਨੂੰ ਦਿੰਦੇ ਐ ਹੁਣ ਭਾਈ ਸਾਹਿਬ ਨੂੰ ਬਦਨਾਮ ਕਰਨ ਦੇ ਲਈ ਸਪੈਸ਼ਲ ਇੱਕ ਪਾਸੇ মিডিਆ ਉਹਨਾਂ ਦੀ ਫੋਟੋ ਲਾ ਰਿਹਾ ਤੇ ਇੱਕ ਪਾਸੇ ਉਹਨਾਂ ਦੇ ਭਰਾ ਦੀ ਫੋਟੋ ਲਾ ਰਿਹਾ ਤੇ ਸਪੈਸ਼ਲ ਚਰਾਰਕਾ ਸਵੇਰ ਦਾ ਜ਼ੋਰ ਲੱਗਿਆ ਹੋਇਆ ਹੈ মিডিਆ ਦਾ ਕੁਸਾ ਨੈਸ਼ਨਲ মিডিਆ ਦਾ ਤੇ ਕੁਸ ਇਥੇ ਆ ਸਾਡੇ ਵਾਲੇ ਬਕਾਊ মিডিਆ ਦਾ ਕਿ ਜੋਰ ਲਾ ਦਿਓ ਪੂਰਾ ਇਹ ਸਰਕਾਰ ਕਹਿ ਰਹੀ ਐ ਇਥੋਂ ਦੀ ਭਗਵੰਤ ਮਾਨ ਦੀ ਸਰਕਾਰ ਆਮ ਆਦਮੀ ਸਰਕਾਰ ਕਹਿ ਰਹੀ ਐ ਕਿ ਭਾਈ ਅਮਰਤਪਾਲ ਸਿੰਘ ਖਾਲਸਾ ਹੋਰ ਕਿਸੇ ਤਰ੍ਹਾਂ ਦਾ ਖਤਮ ਸਾਥੋ ਹੋਇਆ ਨਹੀਂ ਜੇਲ੍ਹ ਚ ਵੀ ਸੁੱਟ ਕੇ ਦੇਖ ਲਿਆ ਐਨਐਸਏ ਵੀ ਲਾਤੀ ਐਨਐਸਏ ਵਧਾ ਵੀ ਦਿੱਤੀ ਤੇ ਫਿਰ ਵੀ ਲੋਕਾਂ ਨੇ ਕਨੂਰ ਸਾਹਿਬ ਦੇ ਲੋਕਾਂ ਨੇ ਵੱਡਾ ਫਤਵਾ ਦਿੱਤਾ ਕਿ ਵੋਟਾਂ ਵਾਲੇ ਸਿਸਟਮ ਤਾਂ ਇਹ ਸਾਥੋ ਖਤਮ ਨਹੀਂ ਹੋਣੇ ਇਹਨਾਂ ਨੂੰ ਜੇ ਖਤਮ ਕਰਨਾ ਹੈ ਤਾਂ ਇਹਨਾਂ ਦੇ ਝੂਠੇ ਪਰਚੇ ਨਸ਼ੇ ਦੇ ਪਾ ਦੋ ਤਾਂ ਜੋ ਲੋਕਾਂ ਦੀ ਜਿਹੜੀ ਹਮਦਰਦੀ ਹੈ ਉਹ ਘਟ ਜੇ ਜਿਹੜੀ ਲੋਕਾਂ ਦੀ ਹਮਦਰਦੀ ਹੈ ਉਹ ਖਤਮ ਹੋ ਜੇ ਇਸੇ ਪਰਿਵਾਰ ਤੇ ਹੀ ਕਿਉਂ ਇਹਨੇ ਜ਼ੁਲਮ ਹੋ ਰਹੇ ਨੇ ਕਾਰਨ ਇੱਕੋ ਇੱਕ ਹੈ ਕਿ ਕਰਦਾਰ ਕੁਸੀ ਕਰ ਦੋ ਇਹ ਕਰਦਾਰ ਕੁਸੀ ਕੋਈ ਅੱਜ ਨਹੀਂ ਇਹ ਕਰਦਾਰ ਕੁਸੀ ਉਦੋਂ ਵੀ ਹੋਈ ਸੀ ਜਦੋਂ ਭਾਈ ਸਾਹਿਬ ਦੀ ਗ੍ਰਿਫਤਦਾਰੀ ਹੋਈ ਸੀ ਗ੍ਰਿਫਤਦਾਰੀ ਜੇ ਕਰਨੀ ਸੀ ਤਾਂ ਘਰੋਂ ਵੀ ਹੋ ਸਕਦੀ ਸੀ ਜਾਣ ਬੁੱਝ ਕੇ ਹੂਆ ਬਣਾਇਆ ਗਿਆ ਟੀਮਾਂ ਮੰਗਾਈਆਂ ਗਈਆਂ ਸੈਂਟਰ ਤੋਂ ਤੇ ਕਿੰਨੇ ਦਿਨ ਨੈੱਟ ਬੰਦ ਕਰ ਦਿੱਤਾ ਗਿਆ ਤੇ ਕੀ ਕੁਛ ਨਹੀਂ ਹੋਇਆ ਬਾਈ 84 ਵਰਗੇ ਹਾਲਾਤ ਬਣਾਤੇ ਸੀ ਸਾਡੇ ਪਰ ਪੰਜਾਬ ਦੇ ਲੋਕ ਭੁੱਲ ਬਹੁਤ ਸੀਤੀ ਜਾਂਦੇ ਆ ਪੰਜਾਬ ਦੇ ਲੋਕ ਹੋਏ ਆਪਣੇ ਤਸੱਦਦ ਨੂੰ ਬਹੁਤ ਜਲਦੀ ਭੁੱਲ ਜਾਂਦੇ ਆ ਪਹਿਲਾਂ ਐਸੇ ਕਾਂਗਰਸ ਨੇ ਤਸੱਦਦ ਕੀਤਾ ਤੇ ਅਸੀਂ ਸਰਕਾਰਾਂ ਬਣਾਉਂਦੇ ਰਹੇ ਅੱਜ ਇਹੀ ਝਾੜੂ ਤਸੱਦਦ ਕਰ ਰਿਹਾ ਤੇ ਅਸੀਂ ਇਹਨਾਂ ਦੇ ਬੰਦੇ ਜਿਤਾਉਣ ਤੇ ਲੱਗੇ ਹੋਇਆ ਜੀ ਤਿੰਨ ਬੰਦੇ ਜਿਤਾਤੇ ਇਹਨਾਂ ਦੇ ਮੈਂ ਕਿਹਾ ਇੱਕ ਵੀ ਨਹੀਂ ਜਿੱਤਣਾ ਚਾਹੀਦਾ ਸੀ ਪੰਜਾਬ ਵਾਲਿਓ ਇੱਕ ਵੀ ਜਿਹੜੇ ਹਿਸਾਬ ਨਾਲ ਤੁਹਾਡੇ ਤੇ تصدد ਹੋ ਰਿਹਾ ਆ ਮਾੜੀਆਂ ਮੋਟੀਆਂ ਸਹੂਲਤਾਂ ਤੋਂ ਕੀ ਕਰਾਉਂਗੇ ਉਹ ਜਦੋਂ ਜ਼ਮੀਰਾਂ ਹੀ ਮਰ ਗਈਆਂ ਇੱਕ ਪਾਸੇ ਤੁਹਾਨੂੰ ਕੁੱਟ ਰਹੇ ਨੇ ਇੱਕ ਪਾਸੇ ਤੁਹਾਨੂੰ ਸਹੂਲਤਾਂ ਦੇ ਰਹੇ ਨੇ ਇੱਕ ਪਾਸੇ ਕੌਮ ਕੌਮ ਦੀ ਕਰਦਾਰਕੁਸੀ ਕਰ ਰਹੇ ਨੇ ਇੱਕ ਪਾਸੇ ਤੁਹਾਨੂੰ ਇਹ ਫੰਦੇ ਹੀ ਜਾਂਦੇ ਆ ਕਿਹੜੀ ਜਿਹੜਾ ਜਿਹੜਾ ਬੰਦਾ ਜ਼ੁਰਤ ਵਾਲਾ ਹੋਊਗਾ ਉਹ ਤਾਂ ਕੌਮ ਵਾਲੇ ਪਾਸੇ ਖੜੂਗਾ ਉਹ ਨਹੀਂ ਖੜਦਾ ਛੋਟੀਆਂ-ਮੋਟੀਆਂ ਸਹੂਲਤਾਂ ਪਿੱਛੇ ਉਹ ਨਹੀਂ ਖੜਦਾ ਆਹ ਗਰਾਂਟਾਂ ਗਰੂਟਾਂ ਪਿੱਛੇ ਇੱਕ ਪਾਸੇ ਮਾਰਨਾ ਤੇ ਇੱਕ ਪਾਸੇ ਗਰਾਂਟਾ ਉਹ ਮੈਂ ਕਿਹਾ ਪੰਜਾਬ ਦੇ ਲੋਕੋ ਉਹ ਤੁਹਾਡੇ ਨੌਜਵਾਨਾਂ ਨੂੰ ਡਿਬਰੂਗ ਡਿਬਰੂਗੜ ਸੜਤਾ ਤੁਹਾਡੇ ਨੌਜਵਾਨਾਂ ਤੇ ਨਸੇ ਦੇ ਝੂਠੇ ਪਰਚੇ ਪਾਤੇ ਕਰਦਾਰ ਕੁਸੀਆਂ ਕਰਤੀਆਂ ਬਦਬੀਆਂ ਤੁਹਾਡੇ ਗੁਰੂ ਦੀਆਂ ਕਰਤੀਆਂ ਜਾਪ ਕਰਦੇ ਸੰਗਤਾਂ ਦੇ ਟੋਬੇ ਵਾਲੇ ਪਾਣੀ ਇਹਨਾਂ ਨੇ ਪਾਤੇ ਤੁਹਾਡੇ ਨੌਜਵਾਨ ਇਹਨਾਂ ਨੇ ਮਾਰਤੇ ਤੇ ਇੱਕ ਪਾਸੇ ਤੁਸੀਂ ਇਹ ਛੋਟੀਆਂ ਮੋਟੀਆਂ ਸਹੂਲਤਾਂ ਪਿੱਛੇ ਵਿਕ ਜਾਨੇ ਹੋ ਯਾਰ ਆ 2 ਘੰਟੇ 4 ਘੰਟੇ ਲਾਈਟ ਕੀ ਵੱਧਾ ਗਈ ਤੁਸੀਂ ਇਹਨਾਂ ਦੇ ਇਹਨਾਂ ਦੇ ਗੁਲਾਮ ਬਣ ਜਾਨੇ ਹੋ ਕੀ ਇਹ ਸਾਨੂੰ ਲਾਈਟ ਦਿੱਤੀ ਉਹ ਤੁਹਾਡੀਆਂ ਜਣਾ ਪੱਟੀਆਂ ਜਾ ਰਹੀਆਂ ਨੇ ਪੰਜਾਬ ਦੇ ਲੋਕੋ ਜਣਾ ਪਾਣੀ ਮੁਕਾ ਲੋਂਗੇ ਪਾਣੀ ਮੁਕਾ ਕੇ ਤੁਹਾਡੀ ਧਰਤੀ ਬੰਜਰ ਹੋ ਜਾਣੀ ਐ ਤੇ ਅਗਲੇ ਨੇ ਸੈਂਟਰ ਨੂੰ ਸੁਭਾ ਦੇਣੀ ਆ ਵੀ ਇੱਥੇ ਇੰਡਸਟਰੀ ਲਾ ਦੋ ਇਹਨੂੰ ਇਹ ਧਰਤੀ ਬੰਜਰ ਤੇ ਕੁਝ ਵੀ ਕਰ ਸਕਦੇ ਐ ਪਰ ਤੁਹਾਡੀ ਜਿਹੜੀ ਅਕਲ ਐ ਉਹ ਟਿਕਾਣੀ ਨਹੀਂ ਆ ਰਹੀ ਜਦੋਂ ਤੁਹਾਡੇ ਮੂੰਹ ਦੇ ਵਿੱਚੋਂ ਬੁਰਕੀ ਵਾਲਾ ਖੋਲ ਜਾਂਦਾ ਫਿਰ ਭਜਦੇ ਹੋ ਪੰਜਾਬ ਦੇ ਲੋਕੋ ਸਮਝੋ ਇਹ ਤੁਹਾਡੀ ਕੌਮ ਨੂੰ ਵੀ ਮਾਰ ਰਹੇ ਨੇ ਤੁਹਾਡੇ ਪੰਜਾਬ ਦਾ ਵੀ ਬੇੜਾ ਕਰ ਕਰ ਰਹੇ ਨੇ ਇਹ ਤੁਹਾਡੀ ਨੌਂ ਜ਼ਬਾਨੀ ਨੂੰ ਨਸ਼ਿਆਂ ਚ ਡੋਬ ਰਹੇ ਨੇ ਸਮਝੋ ਗੱਲ ਨੂੰ ਵਰਤਾਰਾ ਕਿਹੜਾ ਚੱਲ ਰਿਹਾ ਤੁਹਾਨੂੰ ਖਤਮ ਕਰਨ ਦਾ ਚੱਲ ਰਿਹਾ ਉਹ ਕੀ ਕਰੋਗੇ ਇੱਥੇ ਮਹਿਲ ਖੜੇ ਕਰਕੇ ਕੀ ਕਰੋਗੇ ਇੱਥੇ ਦਸਤਾ ਦਿਓ ਭਰਾਵੋ ਜਦੋਂ ਤੁਹਾਡੀ ਕੌਮ ਨੂੰ ਇਹ ਅਗਲੇ ਖਤਮ ਕਰਨ ਤੇ ਲੱਗੇ ਇੱਕ ਪਾਸੇ ਤੁਹਾਨੂੰ ਭਲੋਈ ਜਾਂਦੇ ਆ ਤੇ ਇੱਕ ਪਾਸੇ ਖਤਮ ਕਰੀ ਜਾਂਦੇ ਆ ਤੇ ਮਰੀਆਂ ਜਮੀਰਾਂ ਵਾਲੇ ਸਿੱਖ ਅਜ ਬਿਨਾਂ ਸਾਹ ਦੀ ਜਾਂਦੇ ਆ ਕੁਝ ਚੌਧਰ ਦੀ ਖਾਤਰ ਤੇ ਕੁਝ ਕ ਸਲੂਟਾਂ ਦੀ ਖਾਤਰ ਲਹਨਤਾਂ ਨੇ ਇਹੋ ਜਿਹੇ ਸਿੱਖ ਹੁਣ ਪੰਜਾਬ ਦੇ ਲੋਕੋ ਸਾਹ ਦੇਣ ਦਾ ਟਾਈਮ ਆ ਗਿਆ ਪ੍ਰਭੂ ਇਹਨਾਂ ਨੇ ਜਿਹੜਾ ਟੈਸਟ ਕੀਤਾ ਉਹ ਵੀ ਪੋਜ਼ਿਟਿਵ ਪਾ ਦਿੱਤਾ ਕੀ ਅਮਰਤ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਪ੍ਰਾਣਾਸ਼ੇ ਕਰਦਾ ਹੈ ਦੇਖੋ ਕੀ ਕੀ ਇਲਜ਼ਾਮ ਲਾਉਣਗੇ ਅੱਗੇ ਇਹ ਦੇਖ ਕੇ ਨਾ ਕਹਿ ਦਿਓ ਵੀ ਹਾਂ ਕਰਦਾ ਹੋਊਗਾ ਭਰਾਵੋ ਇਹ ਜਿਹੜੀਆਂ ਰਿਪੋਰਟਾਂ ਨੇ ਇਹ ਪਹਿਲਾਂ ਵੀ ਬਹੁਤ ਆ ਚੁੱਕੀਆਂ ਨੇ ਇਹ ਰਿਪੋਰਟਾਂ ਕੋਈ ਅੱਜ ਨਹੀਂ ਪਹਿਲਾਂ ਪ੍ਰਵਿੰਦਰ ਝੋਟੇ ਦੀ ਰਿਪੋਰਟ ਵੀ ਇਹਨਾਂ ਨੇ ਪੋਜ਼ਿਟਿਵ ਕਰਤੀ ਸੀ ਧਰਨਾ ਲਾਇਆ ਤੇ ਫਿਰ ਉਹਨੂੰ ਬਾਹਰ ਕਢਾਇਆ ਤੇ ਫਿਰ ਰਿਪੋਰਟਾਂ ਵੀ ਇਹਨਾਂ ਦੀ ਨੈਗੇਟਿਵ ਹੋ ਜਾਂਦੀ ਨੇ ਬਾਅਦ ਚ ਜਦੋਂ ਲੋਕ ਉੱਠ ਕੱਢਦੇ ਆ ਇਸ ਕਰਕੇ ਪੰਜਾਬ ਦੇ ਲੋਕੋ ਉੱਠਣਾ ਪੈਣਾ ਬਾਈ ਜਾਗਣਾ ਪੈਣਾ ਜਿਨ੍ਹਾਂ ਦੀ ਧੌਣ ਤੇ ਗੋਡਾ ਹੁਣ ਰੱਖੋਗੇ ਤਾਂ ਇਹਨਾਂ ਨੂੰ ਅਕਲ ਆਊਗੀ ਨਹੀਂ ਕੱਲੇ-ਕੱਲੇ ਪੁੱਤ ਨੂੰ ਤੁਹਾਡੇ ਨੂੰ ਚੱਕਣਗੇ ਤੇ ਐਨਐਸਏ ਲਾਉਣਗੇ ਡਿਬਰੂਗਾ ਠੋਕਣਗੇ ਤੇ ਤੁਹਾਡੇ ਨਸ਼ਿਆਂ ਤੇ ਪਰਚੇ ਪਾਉਣਗੇ ਇਸ ਕਰਕੇ ਪੰਜਾਬ ਦੇ ਲੋਕੋ ਉੱਠੋ ਸਾਥ ਦਿਓ ਭਾਈ ਸਾਹਿਬ ਦੇ ਪਰਿਵਾਰ ਦਾ ਵੀ ਸਾਥ ਦੇਣਾ ਤੇ ਆਪਾਂ 17 ਤਰੀਕ ਨੂੰ ਨਵਦੀਪ ਵਾਟਰ ਕੈਨਨ ਵਾਲਾ ਉਸ ਭਰਾ ਦੇ ਘਰ 'ਚ ਵੀ ਜਾਣਾ ਅੰਮ੍ਰਾਲੇ ਐਸਐਸਪੀ ਦਫ਼ਤਰ ਦੇ ਸਾਹਮਣੇ ਕੱਠਾ ਤੂੰ ਵੱਡਾ ਕੱਠਾ ਲੈ ਕੇ ਉੱਥੇ ਵੀ ਜਾਣਾ ਉਹ ਵੀ ਸਾਡੇ ਲਈ ਹਮੇਸ਼ਾ ਹੀ ਬੋਲਦਾ ਰਿਹਾ ਹੈ ਕਿਸਾਨੀ ਅੰਦੋਲਨ ਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਉਹਦਾ ਰਿਹਾ ਇਸ ਕਰਕੇ ਭਰਾਵੋ ਹੁਣ ਆਪਾਂ ਪਿੱਛੇ ਨਾ ਹਟੀਏ ਤੇ ਜਿਹੜੇ ਸਾਰੇ ਮੋਰਚੇ ਨੇ ਉਹਨਾਂ ਨੂੰ ਸੰਭਾਲ ਲਈਏ ਕਿਉਂਕਿ ਝੋਨਾ ਝੂਨਾ ਲੱਗ ਗਿਆ ਵਿਲੇ ਹੋ ਗਿਆਂਗੇ ਤੇ ਹੁਣ ਆਪਾਂ ਨੇ ਪੰਜਾਬ ਦੇ ਲਈ ਜੋ ਮੋਰਚੇ ਐ ਜੋ ਚੱਲ ਰਹੇ ਨੇ ਜੋ ਸੰਘਾਸਤ ਚੱਲ ਰਹੇ ਨੇ ਸਾਡੀ ਕਿਸਾਨੀ ਲਈ ਸਾਡੀ ਜਵਾਨੀ ਲਈ ਤੇ ਸਾਡੀ ਕੌਮ ਲਈ ਉਹਨਾਂ ਮੋਰਚਿਆਂ ਦੇ ਵਿੱਚ ਆਪਾਂ ਹਾਜ਼ਰੀਆਂ ਲਾਉਣੀਆਂ ਸ਼ੁਰੂ ਕਰੀਏ ਇੰਨੀਆਂ ਕੁ ਬੇਨਤੀਆਂ ਸੀ ਬਾਈ ਅਸ਼ੀਆ ਜ਼ਰੂਰ ਕਰ ਦਿਓ ਚੰਗੀ ਗੱਲ ਨੂੰ ਅੱਗੇ ਭੇਜ ਦਿਆ ਕਰੋ ਪ੍ਰਭੂ ਤਾਂ ਜੋ ਲੋਕਾਂ ਤੱਕ ਸੱਚ ਪਹੁੰਚ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ